ਚਲੋ, ਸਾਡੇ ਤਾਂ ਇੱਧਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਫਿਰ ਵੀ ਕਣਕਾਂ ਦਾ ਬਹੁਤ ਬਚਾਓ ਆ, ਤੇ ਅੰਮ੍ਰਿਤਸਰ ਸਾਈਡ ਅਤੇ ਆਪਣੇ ਮਾਛੀਵਾੜਾ ਸਾਈਡ ਬਾਈ ਬਹੁਤ ਗੜੇ ਪਏ ਆ, ਇੰਨੇ ਗੜੇ ਪਏ ਆ, ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਆ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ। ਕਿਸਾਨ ਬਾਈ ਟਰਾਲੀਆਂ ਭਰੀਆਂ ਵੀ ਦਿਖਦੀਆਂ, ਪਰ ਜਿਹੜੀ ਆ ਕੁਦਰਤ ਦੀ ਮਾਰ ਪੈਂਦੀ ਆ ਨਾ, ਇਹ ਸਭ ਤੋਂ ਬੜੀ ਮਾਰ ਆ। ਛੇ ਮਹੀਨੇ ਦੀ ਫਸਲ ਵੀਰੇ ਕਿਸਾਨ ਦੀ ਉਦੋਂ ਆ ਜਦੋਂ ਆਪਣੇ ਘਰ ਦੇ ਵਿੱਚ ਆਉਂਦੀ ਆ। ਖੇਤਾਂ ਵਿੱਚ ਖੜੀ ਤਾਂ ਬਾਈ ਰੱਬ ਆਸਰੀ ਆ। ਚਲੋ ਪ੍ਰਮਾਤਮਾ ਕਰਦਾ ਜੋ ਕੁਝ ਕਰਦਾ ਵਧੀਆ ਕਰਦਾ, ਤੇ ਫਿਰ ਵੀ ਬਾਈ ਇਹ ਨੁਕਸਾਨ ਬਹੁਤ ਬੜੇ ਆ। ਹੁਣ ਛੋਟੇ ਜ਼ਿਮੀਂਦਾਰ ਵਿਚਾਰੇ, ਉਹਨਾਂ ਖਾਤਰ ਜਮੀ ਔਖਾ ਕਿ ਜਿੰਨੀ ਕੁ ਹੈ ਬਸ ਉਨੀ ਕੁ ਜੋਗੇ ਹੋ। ਮੇਰਾ ਵੀਰ ਬਣ ਕੇ ਬਾਈ ਸਪੋਰਟ ਕਰਿਆ ਕਰੋ ਸਾਰਿਆਂ ਨੂੰ। ਬਾਕੀ ਆ ਪਿੰਡ ਦੀ ਸਵੇਰ ਆ ਬਾਈ, ਕੰਮ ਤੇ ਜਾ ਰਹੇ ਆ, ਅੱਜ ਥੋੜਾ ਜਿਹਾ ਲੇਟ ਹੋ ਗਏ। ਆ ਦੇਖੋ ਪਿੰਡਾਂ ਦਾ ਮਾਹੌਲ। ਬਲੌਗ ਨੂੰ ਵੱਧ ਤੋਂ ਵੱਧ ਬਾਈ ਸਪੋਰਟ ਕਰਿਆ ਕਰੋ ਮੇਰਾ ਬਾਈ ਬਣ ਕੇ। ਤੇ ਬਾਕੀ ਜਿਹੜਾ ਨੁਕਸਾਨ ਹੋਇਆ ਬਾਈ, ਰੱਬ ਅੱਗੇ ਅਰਦਾਸ ਕਰਿਓ ਕਿ ਚਲੋ ਹੁਣ ਵੀ ਮੌਸਮ ਸਾਫ਼ ਰਹੇ ਤੇ ਕਿ ਬਾਰਿਸ਼ ਨਾ ਹੋਵੇ ਹੋਰ। ਜਿਹੜੇ ਏਰੀਏ ਦੇ ਵਿੱਚ ਗੜੇਮਾਰੀ ਹੋਈ ਆ, ਉਹ ਮੈਂ ਦੇਖਦਾ, ਮੈਂ ਸ਼ਾਮ ਤੱਕ ਤੁਹਾਡੇ ਨਾਲ ਇੱਕ ਬਲੌਗ ਸਾਂਝਾ ਕਰੂੰਗਾ, ਜਿਹਦੇ ਵਿੱਚ ਦਿਖਾਊਂਗਾ ਮੈਂ ਤੁਹਾਨੂੰ ਕਿ ਦੇਖੋ ਕਿੰਨਾ ਨੁਕਸਾਨ ਹੋਇਆ ਕਣਕਾਂ ਦਾ। ਤੇ ਬਾਕੀ ਬਲੌਗ ਨੂੰ ਬਾਈ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੇਰਾ ਵੀਰ ਬਣ ਕੇ। ਤੁਹਾਨੂੰ ਦਿਖਾਏਂਗੇ ਕਿ ਰੋਜ਼ ਦੀ ਰੋਜ਼ ਜ਼ਿੰਦਗੀ ਕਿਆ ਹੁੰਦੀ ਆ ਮਜ਼ਦੂਰ ਦੀ ਤੇ ਪਿੰਡਾਂ ਦੇ ਮਾਹੌਲ। ਆ ਦੇਖ ਲਓ ਕਿੰਨੇ ਖੂਬਸੂਰਤ ਮਾਹੌਲ ਆ ਬਈ, ਇਹ ਪਿੰਡਾਂ ਦੇ ਨਜ਼ਾਰੇ ਆ। ਲਓ ਚਲੋ, ਬਾਕੀ ਜਿਹੜਾ ਨੁਕਸਾਨ ਹੋਇਆ ਉਹਦੀ ਅੱਜ ਇੱਕ ਵੀਡੀਓ ਸਾਂਝੀ ਕਰੂੰਗਾ ਮੈਂ ਤੁਹਾਡੇ ਨਾਲ, ਦੇਖਿਓ ਬਾਈ ਕਿੰਨਾ ਨੁਕਸਾਨ ਹੋਇਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।